ਚੰਡੀਗੜ੍ਹ ਦਾ ਮਸਲਾ ਜਿਹੜਾ ਹਾਲੇ ਤੱਕ ਲਟਕਦਾ ਫਿਰਦਾ, ਪੰਜਾਬ ਤੇ ਜਿਹੜਾ ਹਰਿਆਣੇ ਦੋਵਾਂ ਦੇ ਵਿਚਕਾਰ, ਉਹਦੇ ਵਿਚਕਾਰ ਇੱਕ ਪੰਜਾਬ ਯੂਨੀਵਰਸਿਟੀ ਇੱਕ ਸਾਡੀ ਇੱਕ ਇੱਦਾਂ ਦੀ ਜਿਹੜੀ ਧਰੋਹਰ ਹੈ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਸਾਡਾ ਚੰਡੀਗੜ੍ਹ ਉੱਤੇ ਹੱਕ ਆ। ਜੇ ਪੰਜਾਬ ਯੂਨੀਵਰਸਿਟੀ ਹੱਥੋਂ ਨਿਕਲਦੀ ਆ, ਸਮਝ ਲਓ ਚੰਡੀਗੜ੍ਹ ਨਿਕਲਦਾ। ਇਹ ਮੁੱਦਾ ਬਹੁਤ ਵੱਡਾ ਆ। ਪੰਜਾਬ ਯੂਨੀਵਰਸਿਟੀ ਦੇ ਰੂਪ ਦੇ ਵਿੱਚ ਇੱਕ ਨਵਾਂ ਸੰਘਰਸ਼ ਵਿੱਢਿਆ ਗਿਆ। ਪੰਜਾਬ ਯੂਨੀਵਰਸਿਟੀ ਕੈਂਪਸ 'ਚ ਹੋਕਾ ਉੱਠਿਆ ਕਿ ਸਾਡੀ ਇਹ ਯੂਨੀਵਰਸਿਟੀ ਆ, ਇਹ ਸਾਡੀ ਰਹੂਗੀ। ਸੋ ਅੱਜ ਪੰਜਾਬ ਦੇ ਲੋਕ ਉਹਨਾਂ ਦੀ ਪਿੱਠ ਤੇ ਖੜ੍ਹੇ ਆ। ਇਹਦੇ ਵਿਚਕਾਰ ਹੀ ਕੇਂਦਰ ਸਰਕਾਰ ਨੇ ਹੁਕਮ ਜਾਰੀ ਕਰਕੇ ਪਿਛਲਾ ਨੋਟੀਫਿਕੇਸ਼ਨ ਉਹ ਕਹਿੰਦੇ ਸੀ ਰੱਦ ਨਹੀਂ ਕੀਤਾ, ਉਹ ਕਹਿੰਦੇ ਸੀ ਨਵੀਂ ਤਰੀਕ ਤੋਂ ਬਾਅਦ ਲਾਗੂ ਹੋਊਗਾ। ਮਤਲਬ ਜਿਹੜੀ ਨਵੀਂ ਤਰੀਕ ਨੂੰ ਹੋਊਗਾ, ਕਿ ਉਹ ਇਹ ਹੀ ਹੋਊਗਾ ਜਾਂ ਨਵਾਂ ਹੋਊਗਾ, ਇਹਦੇ ਉੱਤੇ ਫਿਰ ਝੋਲ ਆ। ਇਸੇ ਕਰਕੇ ਧਰਨਾ ਹਜੇ ਲਗਾਤਾਰ ਚੱਲ ਰਿਹਾ।
ਬੀਪੀ ਸਿੰਘ ਗਿੱਲ ਜੀ, ਪੰਜਾਬ ਯੂਨੀਵਰਸਿਟੀ ਤੇ ਜੋ ਕੇਂਦਰ ਵੱਲੋਂ ਪੂਰਨ ਤੌਰ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦਾ ਵਿਰੋਧ ਵਿਦਿਆਰਥੀਆਂ ਵੱਲੋਂ ਕਾਫੀ ਤਿੱਖਾ ਕੀਤਾ ਗਿਆ ਹੈ, ਕੀ ਕਹੋਗੇ ਇਸ ਸਾਰੇ ਮਸਲੇ ਤੇ?
ਪੰਜਾਬ ਯੂਨੀਵਰਸਿਟੀ ਦੀ ਸ਼ੁਰੂਆਤ ਲਾਹੌਰ ਤੋਂ ਹੋਈ ਸੀ। 1947 ਦੇ ਵਿੱਚ ਦੇਸ਼ ਦੀ ਵੰਡ ਹੋਈ ਤੇ ਇਹ ਪੰਜਾਬ ਹਿੱਸੇ ਆ ਗਈ। 100 ਸਾਲ ਤੋਂ ਪੁਰਾਣੀ, ਤਕਰੀਬਨ 1800 ਮਤਲਬ 80ਵੇਂ ਦਹਾਕੇ ਦੇ ਵਿੱਚ ਆਪਾਂ ਸ਼ੁਰੂਆਤ ਹੋਈ ਸੀ, 84 85 ਇੱਥੇ ਇੱਕ, ਮਤਲਬ 100 ਸਾਲ ਤੋਂ ਉੱਪਰ ਦੀ ਯੂਨੀਵਰਸਿਟੀ ਸਾਡੀ। ਤੇ 28 ਅਕਤੂਬਰ ਨੂੰ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਇੱਕ ਦੱਸਿਆ ਕਿ ਜਿਹੜੇ ਸੈਨੇਟ ਦੇ ਮੈਂਬਰ ਆ ਨਾ ਸਾਡੇ, ਜਿਹੜੇ ਸੈਨੇਟ ਤੇ ਸਿੰਡੀਕੇਟ ਦੇ ਮੈਂਬਰ ਜਿਹੜੇ ਪੰਜਾਬ ਦੇ ਵਿੱਚੋਂ ਚੁਣੇ ਜਾਂਦੇ ਆ, ਇੱਕ ਪ੍ਰਕਿਰਿਆ ਦੇ ਰਾਹੀਂ ਚੁਣੇ ਜਾਂਦੇ ਆ, ਉਹਨਾਂ ਨੂੰ ਪਰੇ ਕਰਕੇ ਸਿੱਧੇ ਮੈਂਬਰ ਨੋਮੀਨੇਟ ਕੀਤੇ ਜਾਣਗੇ। ਜਿਹੜੇ ਮੈਂਬਰ ਚੁਣੇ ਜਾਂਦੇ ਉਹ ਬਹੁਤੇ ਪੰਜਾਬ 'ਚੋਂ ਹੁੰਦੇ ਆ ਤੇ ਉਹ ਇੱਕ ਪੂਰੀ ਪ੍ਰਕਿਰਿਆ ਆ। ਇਹਨੂੰ ਇੱਕ ਤਰ੍ਹਾਂ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਉੱਤੇ ਇੱਕ ਤਰ੍ਹਾਂ ਕੇਂਦਰ ਦੇ ਕਬਜ਼ੇ ਦੀ ਕੋਸ਼ਿਸ਼ ਮੰਨਿਆ ਗਿਆ, ਜਿਸ ਤੋਂ ਬਾਅਦ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਇਆ। ਪੰਜਾਬ ਦੇ ਵਿੱਚ ਜਿਹੜੀਆਂ ਯੂਨੀਵਰਸਿਟੀ ਦੀਆਂ ਮੀਟਿੰਗਾਂ ਹੋਈਆਂ, ਉਹ ਅੱਠ ਹੋਈਆਂ। ਅੱਠ ਮੀਟਿੰਗਾਂ ਦੇ ਵਿੱਚ ਇੱਕ ਵੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਪਹੁੰਚਿਆ ਨਹੀਂ। ਇਹ ਉਹਨਾਂ ਨੂੰ ਇਹ ਮੈਸੇਜ ਸਾਫ਼ ਸੀ ਕਿ ਇਹਨਾਂ ਨੂੰ ਬਹੁਤੀ ਪਰਵਾਹ ਨਹੀਂ, ਜਿਹੜੀ ਦੱਬਣੀ ਆ ਤੁਸੀਂ ਦੱਬ ਲਓ। ਤੇ ਅਗਲਿਆਂ ਨੇ ਚਾਲ ਚੱਲ ਦਿੱਤੀ, ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਿਆ। ਸਿਆਸੀ ਪਾਰਟੀਆਂ ਨੇ ਬਾਹਰ ਖੜ੍ਹ ਕੇ ਤੇ ਜ਼ਰੂਰ ਬਿਆਨ ਦਿੱਤੇ ਆ, ਪਰ ਸਾਡੀ ਜਿਹੜੀ ਸਿਆਸੀ ਮੇਨ ਧਿਰ ਆ, 92 ਐਮਐਲਏ ਆ, ਕਿਸੇ ਦਾ ਵੀ ਠੋਕ ਕੇ ਉਹਨਾਂ ਦੇ ਹੱਕ 'ਚ ਬਿਆਨ ਨਹੀਂ ਆਇਆ। ਮਾਲਵਿੰਦਰ ਸਿੰਘ ਕੰਗ ਤੇ ਮੀਤ ਹੇਅਰ ਦੋਵੇਂ ਜਦੋਂ ਜਿਹੜੇ ਪੰਜਾਬ ਯੂਨੀਵਰਸਿਟੀ 'ਚ ਪੜ੍ਹੇ ਆ, ਜਦੋਂ ਉੱਥੇ ਪਹੁੰਚੇ ਤੇ ਉਹਨਾਂ ਦਾ ਵਿਰੋਧ ਹੋਇਆ। ਹਾਲਾਂਕਿ ਮਾਲਵਿੰਦਰ ਸਿੰਘ ਕੰਗ ਨੂੰ ਮੈਂ ਆਮ ਆਦਮੀ ਪਾਰਟੀ ਦੇ ਵਿੱਚੋਂ ਉਹਨਾਂ ਚੰਦ ਕੁ ਲੀਡਰਾਂ ਦੇ ਵਿੱਚ ਰੱਖਦਾ ਜਿਹੜੇ ਸੁਹਿਰਦ ਲੀਡਰ ਆ।
ਜਿਹੜੇ ਮੌਕੇ ਦੇ ਉੱਤੇ ਹੱਕ ਦੀ ਗੱਲ ਕਰਨਾ ਜਾਣਦੇ ਆ। ਪਰ ਉਹਨਾਂ ਦਾ ਵੀ ਵਿਰੋਧ ਹੋ ਗਿਆ। ਵਿਰੋਧ ਉਹਨਾਂ ਦਾ ਨਹੀਂ ਹੋਇਆ, ਵਿਰੋਧ ਸਰਕਾਰ ਦੀਆਂ ਨੀਤੀਆਂ ਦਾ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਰੰਜ ਆ ਕਿ ਲੀਡਰ ਉਹ ਹੁੰਦਾ ਜਿਹੜਾ ਲੀਡਰ ਨੂੰ ਲੀਡ ਕਰੇ, ਕੌਮ ਨੂੰ ਅਗਾਂਹ ਅੱਗੇ ਲੀਡ ਕਰੇ। ਇਹ ਨਹੀਂ ਕਿ ਸਾਡੇ ਉੱਤੇ ਜਿਹੜੀਆਂ ਉਹ ਕੇਂਦਰ ਸਰਕਾਰ ਨੇ ਇਹ ਹੁਕਮ ਜਾਰੀ ਕਰ ਦਿੱਤਾ ਫਰਮਾਨ, ਤੇ ਤੁਸੀਂ ਜਨਾਬ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੋ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਸਟੂਡੈਂਟ ਆ, ਉਹਨਾਂ ਦਾ ਏਕਾ ਬਹੁਤ ਵੱਡੇ ਪੱਧਰ ਉੱਤੇ ਉੱਭਰ ਕੇ ਸਾਹਮਣੇ ਆਇਆ। ਉਹਨਾਂ ਨੇ ਪੂਰੇ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਧਿਆਨ ਖਿੱਚਿਆ ਤੇ ਨਾਲ ਦੀ ਨਾਲ ਉਹਨਾਂ ਨੇ 10 ਤਰੀਕ ਦੇ ਵਿੱਚ ਇੱਕ ਇਕੱਠ ਵੀ ਰੱਖ ਦਿੱਤਾ। ਇੱਕ ਲੜਕੀ ਬਹੁਤ ਵਧੀਆ ਬੋਲੀ, ਉਹਨਾਂ ਨੇ ਆਹ ਗੱਲ ਕੀਤੀ, ਉਹ ਕਹਿੰਦੀ, ਸਾਨੂੰ ਇੱਥੇ ਫੋਟੋਆਂ ਕਰਾਉਣ ਨਾ ਆਇਓ, ਸਾਨੂੰ ਸਾਥ ਦੀ ਲੋੜ ਆ ਤੁਹਾਡੇ ਦੀ। ਤੇ ਸੱਚਮੁੱਚ ਸਾਥ ਦੀ ਲੋੜ ਆ, ਕਿਉਂਕਿ ਸਿੰਡੀਕੇਟ ਤੇ ਸੈਨੇਟ ਦੇ ਮੈਂਬਰ 90 ਦੇ ਕਰੀਬ ਜਿਹੜੇ ਚੁਣੇ ਜਾਂਦੇ ਆ, ਉਹ ਇੱਕ ਪੂਰੀ ਪ੍ਰਕਿਰਿਆ 100 ਸਾਲ ਤੋਂ ਉੱਪਰ ਦੀ ਚੱਲੀ ਆ ਰਹੀ ਆ। ਉਹਨੂੰ ਢਾਹ ਲਾਉਣਾ ਇੱਕ ਤਰ੍ਹਾਂ ਦੇ ਨਾਲ ਪੰਜਾਬ ਦੇ ਹੱਥੋਂ ਜਿਹੜੀ ਉਹ ਸੂਬੇ ਨੂੰ ਬਾਹਰ ਕੱਢਣ ਵਾਲੀ ਗੱਲ ਆ। ਚੰਡੀਗੜ੍ਹ ਦਾ ਮਸਲਾ ਜਿਹੜਾ ਹਾਲੇ ਤੱਕ ਲਟਕਦਾ ਫਿਰਦਾ ਪੰਜਾਬ ਤੇ ਜਿਹੜਾ ਹਰਿਆਣੇ ਦੋਵਾਂ ਦੇ ਵਿਚਕਾਰ, ਉਹਦੇ ਵਿਚਕਾਰ ਇੱਕ ਪੰਜਾਬ ਯੂਨੀਵਰਸਿਟੀ ਇੱਕ ਸਾਡੀ ਇੱਕ ਇੱਦਾਂ ਦੀ ਜਿਹੜੀ ਧਰੋਹਰ ਆ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਸਾਡਾ ਚੰਡੀਗੜ੍ਹ ਉੱਤੇ ਹੱਕ ਆ। ਜੇ ਪੰਜਾਬ ਯੂਨੀਵਰਸਿਟੀ ਹੱਥੋਂ ਨਿਕਲਦੀ ਆ, ਸਮਝ ਲਓ ਚੰਡੀਗੜ੍ਹ ਨਿਕਲਦਾ। ਇਹ ਮੁੱਦਾ ਬਹੁਤ ਵੱਡਾ ਆ। ਸਾਡੇ ਪਿੰਡਾਂ ਦੇ ਵਿੱਚ ਵੀ ਇਹ ਕਹਾਵਤ ਆ, ਜੇ ਚੰਡੀਗੜ੍ਹ ਢਹਿ ਜੂ ਤੇ ਕਿਹੜਾ ਪਿੰਡਾਂ ਤੋਂ ਰਹਿ ਜੂ। ਪੰਜਾਬ ਦੇ ਕਈ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਬਣਿਆ। ਤੇ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ ਤੇ ਮਹਿੰਦਰ ਸਿੰਘ ਰੰਧਾਵਾ ਡਿਪਟੀ ਕਮਿਸ਼ਨਰ ਸੀ। ਉਹਨਾਂ ਨੇ ਉਸ ਵਕਤ ਕੱਲੀ ਕੱਲੀ ਜਿਹੜੀ ਚੀਜ਼ ਆ ਨਾ, ਇਹਨੂੰ ਕਿੱਦਾਂ ਚੁਣਿਆ, ਕਿਤੇ ਆਪ ਬੀਤੀ ਕਿਤਾਬ ਲਿਖੀ ਆ ਮਹਿੰਦਰ ਸਿੰਘ ਰੰਧਾਵਾ ਨੇ, ਉਹ ਪੜ੍ਹ ਕੇ ਦੇਖਿਓ ਕਿ ਚੰਡੀਗੜ੍ਹ ਨੂੰ ਬਣਾਉਣ ਵੇਲੇ ਸੁਪਨਾ ਕਿੱਡਾ ਵੱਡਾ ਸੀ ਸਾਡਾ ਕਿ ਸਾਡੀ ਰਾਜਧਾਨੀ ਬਣ ਰਹੀ ਆ। ਪਰ ਅਫਸੋਸ, ਉਹ ਰਾਜਧਾਨੀ ਤਾਂ ਸਾਨੂੰ ਕੀ ਦੇਣੀ ਸੀ, ਇਹ ਨਵਾਂ ਮਸਲਾ ਜਿਹੜਾ ਕੋਲ ਸਾਡੇ ਹੈਗਾ, ਉਹ ਵੀ ਖੋਹਣ ਦੀ ਕੋਸ਼ਿਸ਼ ਆ। ਸੋ ਜਿਹਦੇ ਬਾਬਤ ਸਾਡੇ ਸਟੂਡੈਂਟ ਸੱਥ ਜਿਹੜੀ ਆਰਗੇਨਾਈਜੇਸ਼ਨ ਹੈ, ਸਟੂਡੈਂਟ ਜਿਹੜੀ ਇੱਕ ਜਥੇਬੰਦੀ ਆ, ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਆ। ਲੋਕ ਪਿੱਛੇ ਲੱਗੇ ਆ, ਸਾਬਕਾ ਸਟੂਡੈਂਟ ਬੱਬੂ ਮਾਨ ਜਿਹੜੇ ਉਹ ਵੀ ਉੱਥੇ ਪਹੁੰਚੇ ਆ। ਸੋ ਗਾਇਕ ਲਾਣਾ ਵੀ ਬਹੁਤ ਸਾਰੇ ਜਿਹੜੇ ਉੱਥੇ ਪੜ੍ਹੇ ਆ, ਪਰ ਚੱਕਰ ਇੱਥੇ ਆ ਕੇ ਪੈ ਜਾਂਦਾ ਜਨਾਬ, ਗਾਣਿਆਂ ਦੇ ਵਿੱਚ ਤਾਂ ਅਸੀਂ ਜਿਹੜੇ ਆ ਉਹ ਕਿਰਪਾਨਾਂ ਤੇ ਰੋਟੀਆਂ ਚੱਕ ਦਿੰਦੇ ਆ, ਬਹੁਤ ਕੁਝ ਕਰ ਦਿੰਦੇ ਆ, ਪਰ ਜਦੋਂ ਅਸਲੀਅਤ ਦੇ ਵਿੱਚ ਕਿਤੇ ਖੜ੍ਹਨਾ ਪੈਂਦਾ, ਬੰਦੇ ਦਾ ਪਤਾ ਉਦੋਂ ਲੱਗਦਾ। ਗੱਲੀਂ ਬਾਤੀਂ ਗਾਣਿਆਂ ਵਿੱਚ ਤਾਂ ਸਾਰੇ ਹੀ ਦੁੱਲੇ ਆ, ਪਰ ਦੁੱਲਾ ਭੱਟੀ ਬਣਨਾ ਬੜਾ ਔਖਾ।
ਠੀਕ ਹੈ ਜੀ, ਦੁੱਲੇ ਭੱਟੀ ਦੇ ਤਿੰਨੇ ਪਿਓ ਦਾਦੇ ਤੇ ਤਿੰਨਾਂ ਦਾ, ਦੁੱਲੇ ਭੱਟੀ ਦਾ ਤਿੰਨਾਂ ਦਾ ਜਿਹੜਾ ਜੋ ਹਸ਼ਰ ਹੋਇਆ ਸੀ ਲਾਹੌਰ ਦੇ ਜਿਹੜੇ ਉਹ ਚਾਰੇ ਦਰਵਾਜ਼ਿਆਂ ਤੇ ਜਿਹੜਾ ਉਹ ਅਜੇ ਤੱਕ ਉਕਰਿਆ ਹੋਇਆ। ਸੋ ਦੁੱਲੇ ਭੱਟੀ ਬਣਨ ਦੇ ਲਈ ਕੁਰਬਾਨੀ ਕਰਨੀ ਪੈਂਦੀ। ਇਸੇ ਕਰਕੇ ਹੀ ਜਿਹੜੇ ਇਹ ਦੁੱਲੇ ਦੀਆਂ ਵਾਰਾਂ ਤਾਂ ਗਾਉਣੀਆਂ ਬੜੀਆਂ ਔਖੀਆਂ, ਪਰ ਦੁੱਲੇ ਬਣਨਾ ਬੜਾ ਔਖਾ। ਪਰ ਪੰਜਾਬ ਦੇ ਪੁੱਤ ਜਿਹੜੇ ਉਹ ਕਹਿੰਦੇ ਹੁੰਦੇ ਆ ਨਾ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ। ਅੱਜ ਪੰਜਾਬ ਯੂਨੀਵਰਸਿਟੀ ਦੇ ਰੂਪ ਦੇ ਵਿੱਚ ਇੱਕ ਨਵਾਂ ਸੰਘਰਸ਼ ਵਿੱਢਿਆ ਗਿਆ। ਪੰਜਾਬ ਯੂਨੀਵਰਸਿਟੀ ਕੈਂਪਸ 'ਚ ਹੋਕਾ ਉੱਠਿਆ ਕਿ ਸਾਡੀ ਇਹ ਯੂਨੀਵਰਸਿਟੀ ਆ, ਇਹ ਸਾਡੀ ਰਹੂਗੀ। ਸੋ ਅੱਜ ਪੰਜਾਬ ਦੇ ਲੋਕ ਉਹਨਾਂ ਦੀ ਪਿੱਠ ਤੇ ਖੜ੍ਹੇ ਆ। ਇਹਦੇ ਵਿਚਕਾਰ ਹੀ ਕੇਂਦਰ ਸਰਕਾਰ ਨੇ ਹੁਕਮ ਜਾਰੀ ਕਰਕੇ ਪਿਛਲਾ ਨੋਟੀਫਿਕੇਸ਼ਨ ਉਹ ਕਹਿੰਦੇ ਸੀ ਰੱਦ ਨਹੀਂ ਕੀਤਾ, ਉਹ ਕਹਿੰਦੇ ਸੀ ਨਵੀਂ ਤਰੀਕ ਤੋਂ ਬਾਅਦ ਲਾਗੂ ਹੋਊਗਾ। ਮਤਲਬ ਜਿਹੜੀ ਨਵੀਂ ਤਰੀਕ ਨੂੰ ਹੋਊਗਾ, ਕੀ ਉਹ ਇਹ ਹੀ ਹੋਊਗਾ ਜਾਂ ਨਵਾਂ ਹੋਊਗਾ, ਇਹਦੇ ਉੱਤੇ ਫਿਰ ਝੋਲ ਆ। ਇਸੇ ਕਰਕੇ ਧਰਨਾ ਹਜੇ ਲਗਾਤਾਰ ਚੱਲ ਰਿਹਾ। ਸੋ ਸਭ ਤੋਂ ਵੱਧ ਜਿਹੜੀ ਸਥਿਤੀ ਭੰਬਲ ਭੂਸੇ ਵਾਲੀ ਦੇ ਵਿੱਚ ਫਸੇ ਆ ਨਾ, ਉਹ ਉਹ ਬੰਦੇ ਫਸੇ ਆ ਜਿਹੜੇ ਬੀਜੇਪੀ ਦੇ ਲੀਡਰ ਆ, ਕਾਂਗਰਸ ਚੋਂ ਆਏ ਆ। ਦਿਲ ਉਹਨਾਂ ਦਾ ਕਹਿੰਦਾ ਇਹ ਗੱਲ ਸਹੀ ਨਹੀਂ, ਕਹਿ ਸਕਦੇ ਨਹੀਂ, ਹਾਲਾਤ ਉਹਨਾਂ ਦੇ ਸਭ ਤੋਂ ਜ਼ਿਆਦਾ ਮਾੜੇ, ਉੱਤੋਂ ਵੋਟਾਂ ਆ ਅੱਗੇ। ਪਰ ਕੇਂਦਰ ਸਰਕਾਰ ਦੀ ਇਹ ਜਿਹੜੀ ਨਵੀਂ ਨਿੱਤ ਨਵੀਂ ਨੀਤੀ ਉਹ ਸਾਹਮਣੇ ਆ ਜਾਂਦੀ ਆ, ਨਾ ਉਹ ਡਿਫੈਂਡ ਕਰਨ ਜੋਗੇ, ਨਾ ਉਹਦਾ ਵਿਰੋਧ ਕਰਨ ਜੋਗੇ। ਹੁਣ ਕੈਪਟਨ ਅਮਰਿੰਦਰ ਸਿੰਘ ਕੀ ਬੋਲਣਗੇ, ਸੁਨੀਲ ਜਾਖੜ ਕੀ ਬੋਲਣਗੇ, ਹਨਾ, ਰਵਨੀਤ ਸਿੰਘ ਬਿੱਟੂ ਕੀ ਬੋਲਣਗੇ? ਸੋ ਇਹ ਗੱਲਾਂ ਸਾਰੀਆਂ ਜਿਹੜੀਆਂ ਸਿਆਸਤ ਦੇ ਨਾਲ ਜੁੜਦੀਆਂ। ਜੇ ਅਗਲੀਆਂ ਚੋਣਾਂ ਜਿੱਤਣੀਆਂ, ਪੰਜਾਬ ਦੇ ਵਿੱਚ ਆਪਣੇ ਪੈਰ ਲਾਉਣੇ ਆ, ਤੇ ਗੱਲ ਸਿੱਧੀ ਜਿਹੀ ਆ, ਪੰਜਾਬੀ ਦੀਆਂ ਭਾਵਨਾਵਾਂ ਨੂੰ ਆਪਾਂ ਨੂੰ ਜ਼ਰੂਰ ਸਮਝਣਾ ਪਊਗਾ ਕਿ ਪੰਜਾਬੀ ਚਾਹੁੰਦੇ ਕੀ ਆ। ਪੰਜਾਬੀ ਜਾਨ ਨਾਲ ਤਾਂ ਬੇਸ਼ੱਕ ਸਾਡੀ ਜੀ ਹਨਾ ਕੋਈ ਜਾਨ ਮੰਗ ਲਵੇ ਉਹ ਦੇ ਦਈਏ, ਪਰ ਜੇ ਆਪਾਂ ਕਹੀਏ ਇਦਾਂ ਦਬਕੇ ਦੇ ਨਾਲ ਜਾਂ ਹੁਕਮ ਜਾਰੀ ਕਰਕੇ ਹੋਣਾ, ਇੱਥੇ ਹਮੇਸ਼ਾ ਇਹ ਖਿੱਤਾ ਜਿਹੜਾ ਉਹ ਆਪਣੇ ਹੱਕਾਂ ਦੇ ਲਈ ਲੜਦਾ ਅੜਦਾ ਖੜਦਾ ਰਿਹਾ, ਪੂਰੇ ਦੇਸ਼ ਲਈ ਖੜਦਾ ਰਿਹਾ, ਹਨਾ, ਤੇ ਆਪਣੇ ਹੱਕਾਂ ਲਈ ਨਹੀਂ, ਪੂਰੇ ਦੇਸ਼ ਦੇ ਹੱਕਾਂ ਦੇ ਲਈ ਖੜਦਾ ਰਿਹਾ। ਸੋ ਇਹ ਜਿਹੜਾ ਧਰਨਾ ਲਗਾਤਾਰ ਚੱਲ ਰਿਹਾ, ਦੇਖਦੇ ਹਾਂ ਕਿ ਕੀ ਬਣਦਾ। ਪਰ ਜਿਹੜਾ ਇੱਕ ਵਾਰੀ ਹੋਕਾ ਜ਼ਰੂਰ ਦੇ ਦਿੱਤਾ ਉਹਨਾਂ ਨੇ, ਤੇ ਉਹਨਾਂ ਨੇ ਪੰਜਾਬ ਦੀ ਸਿਆਸਤਦਾਨਾਂ ਨੂੰ ਵੀ ਦੱਸਿਆ ਕਿ ਜਨਾਬ ਇੱਥੇ ਪਹੁੰਚੋ, ਘਰੇ ਗੱਲਾਂ ਮਾਰ ਕੇ ਨਹੀਂ ਸਰਨਾ। ਸਟੂਡੈਂਟ ਜਿਹੜੇ ਆ ਉਹ ਤਿੱਖੇ ਸੁਰ ਜਿਹੜੇ ਉਹਨਾਂ ਦੇ ਆ ਉਹ ਲਗਾਤਾਰ ਵਾਇਰਲ ਹੋ ਰਹੇ ਆ, ਤੇ ਸਿਆਸਤਦਾਨਾਂ ਜਿਹੜੇ ਆ, ਜਿਹੜੇ 5 ਸਾਲ ਸੱਤਾ ਭੋਗਣ ਆਉਂਦੇ ਆ, ਉਹਨਾਂ ਲਈ ਵੀ ਵੰਗਾਰ ਆ ਕਿ ਲਕੀਰ ਖਿੱਚ ਕੇ ਲੜਨਾ ਤੇ ਅੜਨਾ ਪੈਣਾ। ਆਓ ਜਰਾ ਇੱਧਰ ਦੇਖੀਏ ਕੀ ਬਣਦਾ ਹੁਣ।
ਜੀ ਵੀਪੀ ਸਿੰਘ ਗਿੱਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਇਸ ਮੁੱਦੇ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖੇ।